ਸਵਾਗਤ ਹੈ ਦੋਸਤੋ ਤੁਹਾਡਾ PUNJABI VIRSA TV ਤੇ, ਮੈਂ ਹਾਂ ਮੱਖਣ ਸਿੰਘ ਉੱਭਾ। ਗੱਲ ਕਰ ਲੈਂਦੇ ਹਾਂ ਅੱਜ ਆਪਾਂ ਭਗਵੰਤ ਮਾਨ ਦੀ, CM Punjab, ਮੁੱਖ ਮੰਤਰੀ ਪੰਜਾਬ ਦੀ। 26 ਜਨਵਰੀ ਅੱਜ ਗਣਤੰਤਰ ਦਿਵਸ ਦਾ ਜਿਹੜਾ ਦਿਹਾੜਾ ਹੈਗਾ, ਉਹ ਪੂਰੇ ਦੇਸ਼ ਦੇ ਵਿੱਚ ਮਨਾਇਆ ਜਾ ਰਿਹਾ ਹੈਗਾ। ਤੇ ਇਸ ਦੇ ਬਾਬਤ ਕਿ ਭਗਵੰਤ ਮਾਨ ਵੱਲੋਂ ਜਿਹੜਾ ਕਿ ਪਹਿਲਾ ਜਿਹੜਾ ਝੰਡਾ ਲਹਿਰਾਉਣਾ ਸੀ, ਉਹ ਫਰੀਦਕੋਟ ਦੇ ਵਿੱਚ ਲਹਿਰਾਉਣਾ ਸੀ ਤੇ ਤੁਹਾਨੂੰ ਦੱਸਦੇ ਹਾਂ, ਫਿਰ ਉਸ ਤੋਂ ਬਾਅਦ ਮੋਹਾਲੀ ਦੇ ਵਿੱਚ ਲਹਿਰਾਉਣਾ ਸੀ। ਮੋਹਾਲੀ ਤੋਂ ਵੀ ਜਿਹੜਾ ਭਗਵੰਤ ਮਾਨ ਨੇ ਕੰਨੀ ਕਤਰਾਈ ਹੈ ਤੇ ਹੁਣ ਜਿਹੜਾ ਪਟਿਆਲੇ ਦੇ ਵਿੱਚ ਜਿਹੜਾ ਅੱਜ ਝੰਡਾ ਲਹਿਰਾਇਆ ਹੈਗਾ। ਇਹਦਾ ਕੀ ਕਾਰਨ ਹੈ, ਕੀ ਰੀਜਨ ਹੈ, ਇਹ ਤੁਹਾਨੂੰ ਦੱਸਦੇ ਹਾਂ। ਜਦੋਂ ਭਗਵੰਤ ਮਾਨ ਨੇ ਐਲਾਨ ਕੀਤਾ ਸੀ ਕਿ ਫਰੀਦਕੋਟ ਦੇ ਵਿੱਚ ਜਿਹੜਾ ਝੰਡਾ ਲਹਿਰਾਇਆ ਜਾਊਗਾ ਪੰਜਾਬ ਦੇ ਮੁੱਖ ਮੰਤਰੀ ਵੱਲੋਂ, ਪਰ ਅਮਰੀਕਾ ਵਿੱਚ ਬੈਠੇ ਜੋ ਸਿੱਖ, ਜੋ ਭਾਰਤ ਵੱਲੋਂ ਅੱਤਵਾਦੀ ਡਿਕਲੇਅਰ ਕੀਤਾ ਗਿਆ ਗੁਰਵੰਤ ਪੰਨੂ, ਜੋ ਕਿ ਅਮਰੀਕਾ ਦੇ ਰਾਸ਼ਟਰਪਤੀ ਟਰੰਪ ਵੱਲੋਂ ਜਦੋਂ ਸਹੁੰ ਚੁੱਕ ਸਮਾਗਮ ਹੁੰਦਾ ਗਾ, ਉਸ ਵੇਲੇ ਵੀ ਜਿਹੜਾ ਕਿ ਗੁਰਵੰਤ ਪੰਨੂ ਜਿਹੜਾ ਉੱਥੇ ਪਹੁੰਚਦਾ ਗਾ, ਖਾਲਿਸਤਾਨ ਦੇ ਜਿਹੜਾ ਨਾਅਰੇ ਲਾਉਂਦਾ ਗਾ। ਤੇ ਗੁਰਵੰਤ ਪੰਨੂ ਵੱਲੋਂ ਜਿਹੜਾ ਇੱਕ ਆਪਣੀ ਇੱਕ ਵੀਡੀਓ ਜਿਹੜੀ ਜਾਰੀ ਕਰਕੇ ਪੰਜਾਬ ਦੇ ਲੋਕਾਂ ਨੂੰ ਇਹ ਕਹਿ ਦਿੱਤਾ ਸੀ ਕਿ ਫਰੀਦਕੋਟ ਦੇ ਜਿਹੜੀ ਆ ਥਾਂ ਥਾਂ ਤੇ ਕੰਧਾਂ ਉੱਤੇ ਜਾਂ ਆਪਾਂ ਗਣਤੰਤਰ ਜਿੱਥੇ ਦਿਵਸ ਮਨਾਉਂਦੇ ਆ, ਉੱਥੇ ਜਿਹੜਾ ਖਾਲਿਸਤਾਨ ਦੇ ਝੰਡੇ ਚੜ੍ਹਾ ਦਿਓ। ਜਿਹੜਾ ਅੰਮ੍ਰਿਤਸਰ, ਫਰੀਦਕੋਟ, ਗੁਰਦਾਸਪੁਰ ਤੋਂ ਇਲਾਵਾ ਹੋਰ ਕਈ ਥਾਵਾਂ ਤੇ ਜਿਹੜਾ ਪੰਨੂ ਵੱਲੋਂ ਜਿਹੜੀ ਧਮਕੀ ਦਿੱਤੀ ਗਈ ਸੀ। ਨਾਲ ਹੀ ਉਹਨਾਂ ਨੇ ਦਿੱਲੀ ਤੇ ਖਨੌਰੀ ਬਾਰਡਰ ਤੇ ਕਿਸਾਨਾਂ ਨੂੰ ਵੀ ਇਹ ਗੱਲ ਕਹੀ ਸੀ ਕਿ ਤੁਸੀਂ ਜਿੱਥੇ ਵੀ ਹੈਗੇ ਹੋ, ਜਿੱਥੇ ਬੈਠੇ ਹੋ ਜਾਂ ਵੱਖ-ਵੱਖ ਥਾਵਾਂ ਤੇ ਜਿਹੜਾ ਖਾਲਿਸਤਾਨ ਦੇ ਜਿਹੜੇ ਝੰਡੇ ਜਿਹੜੇ ਲਹਿਰਾ ਦਿਓ, ਲਾ ਦਿਓ। ਤੇ ਇਸ ਨੂੰ ਲੈ ਕੇ ਜਿਹੜਾ ਕਿ ਇਹ ਜਿਹੜੀ ਜਗ੍ਹਾ ਬਦਲਣ ਦਾ ਕਾਰਨ ਆ, ਉੱਥੇ ਜਿਹੜਾ ਫਰੀਦਕੋਟ ਦੇ ਉੱਪਰ ਜਿਹੜਾ ਕੰਧ ਉੱਤੇ ਖਾਲਿਸਤਾਨ ਲਿਖਿਆ ਗਿਆ ਸੀ, ਇਸ ਨੂੰ ਲੈ ਕੇ ਬੇਸ਼ੱਕ ਪੁਲਿਸ ਵੱਲੋਂ ਉੱਥੇ FIR ਜਿਹੜੀ ਪੰਨੂ ਉੱਤੇ ਕਰ ਲਈ ਆ। ਤੇ ਇਹ ਜਿਹੜੀ ਜਗ੍ਹਾ ਗੀ, ਇਹ ਬਦਲ ਕੇ ਮੋਹਾਲੀ ਉੱਤੇ ਜਿਹੜਾ ਐਲਾਨ ਕੀਤਾ ਗਿਆ ਸੀ ਕਿ ਮੋਹਾਲੀ ਜਿਹੜਾ ਝੰਡਾ ਲਹਿਰਾਉਣਗੇ CM Punjab, ਪਰ ਉੱਥੇ ਵੀ ਜਿਹੜਾ ਕਿ ਪੰਨੂ ਵੱਲੋਂ ਇੱਕ ਹੋਰ ਧਮਕੀ ਦਿੱਤੀ ਗਈ। ਉਸ ਤੋਂ ਬਾਅਦ ਫਿਰ CM ਮਾਨ ਨੇ ਜਿਹੜਾ ਅਚਾਨਕ ਉੱਥੇ ਵੀ ਜਿਹੜਾ ਦੌਰਾ ਬਦਲਿਆ ਤੇ ਉੱਥੇ ਲੋਕ ਸਭਾ ਦੇ ਸਪੀਕਰ ਨੇ ਜਿਹੜਾ ਏ ਕੁਲਤਾਰ ਸਿੰਘ ਸੰਧਵਾਂ, ਉਹ ਝੰਡਾ ਲਹਿਰਾਉਣਗੇ। ਤੇ ਅੱਜ ਜਿਹੜਾ ਪਟਿਆਲੇ ਦੇ ਵਿੱਚ ਭਗਵੰਤ ਮਾਨ ਨੇ ਝੰਡਾ ਲਹਿਰਾਇਆ ਤੇ ਜਾਣੀ ਕਿ ਭਗਵੰਤ ਮਾਨ ਪੰਨੂ ਤੋਂ ਡਰਿਆ ਹੋਇਆ ਤਿੰਨ ਜਗ੍ਹਾ ਬਦਲੀ ਹੈ, ਜਾਣੀ ਕਿ ਤਿੰਨ ਥਾਂ ਬਦਲ ਚੁੱਕਿਆ ਹੈਗਾ। ਇਹੀ ਭਗਵੰਤ ਮਾਨ ਕਹਿੰਦਾ ਹੁੰਦਾ ਸੀ ਦੂਜਿਆਂ ਨੂੰ ਕਿ ਜੇ ਕਰ ਤੁਹਾਨੂੰ ਇੰਨੇ ਡਰ ਆ, ਤੁਸੀਂ ਮੁਰਗੀ ਖਾਨਾ ਖੋਲ੍ਹ ਲਓ। ਤੇ ਹੋਰ ਇੱਥੇ ਵੱਡੀ ਗੱਲ ਨਿਕਲ ਕੇ ਸਾਹਮਣੇ ਆ ਰਹੀ ਆ ਕਿ ਜਿਸ ਤਰ੍ਹਾਂ ਭਾਸ਼ਣ ਦੇਣ ਲੱਗੇ ਆ ਭਗਵੰਤ ਮਾਨ, ਤੇ ਕਹਿੰਦੇ ਅਚਾਨਕ ਭਗਵੰਤ ਮਾਨ ਭਾਸ਼ਣ ਦਿੰਦਾ ਦਿੰਦਾ ਡਰ ਗਿਆ। ਅਚਾਨਕ ਉਹਨਾਂ ਨੇ ਇੱਕ ਲਖਤ ਭਾਸ਼ਣ ਆਪਣਾ ਰੋਕਿਆ ਤੇ ਕੰਡ ਕਰਕੇ ਬਾਹਰ ਜਾਣੀ ਕਿ ਪੁੱਠੇ ਪਾਸੇ ਦੇਖਿਆ। ਉਹਨਾਂ ਨੂੰ ਕੋਈ ਇਸ ਤਰ੍ਹਾਂ ਲੱਗਿਆ ਕਿ ਕੋਈ ਜਿਵੇਂ ਗੜਬੜ ਹੋ ਰਹੀ ਆ, ਜਾਣੀ ਕਿ ਉਹਦੇ ਅੰਦਰ ਭਗਵੰਤ ਮਾਨ ਅੰਦਰ ਸਿੱਧਾ ਕਿ ਇੱਕ ਡਰ ਆ ਜਿਹੜਾ ਉਹਦੀ ਝਲਕ ਪੈਦਾ ਹੋ ਰਹੀ ਆ, ਜਾਣੀ ਡਰ ਇੱਕ ਝਲਕ ਰਿਹਾ ਗਾ। ਪਿਛਲੀ ਵਾਰ ਜਦੋਂ ਤਿਰੰਗਾ ਲਹਿਰਾਇਆ ਸੀ, ਉਦੋਂ ਇੱਕ CM ਮਾਨ ਵੱਲੋਂ ਜਿਹੜਾ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਉਹਨਾਂ ਨੂੰ ਇੱਕ ਇਹ ਕਹਿੰਦੇ ਇੱਕ ਬੁਲਟ ਪ੍ਰੂਫ ਜਿਹੜਾ ਸੀਸਾ ਸੀ, ਉਹਦੇ ਵਿੱਚ ਜਿਹੜਾ ਉਹਨਾਂ ਨੂੰ ਵਾੜ ਕੇ ਜਿਹੜਾ ਭਾਸ਼ਣ ਦਿੱਤਾ ਗਿਆ ਸੀ ਤੇ ਵਿਰੋਧੀਆਂ ਨੇ ਸਵਾਲ ਚੁੱਕੇ ਸੀ ਕਿ ਭਗਵੰਤ ਮਾਨ ਨੂੰ ਪਹਿਲੀ ਵਾਰ ਜਿਹੜਾ ਦੇਸ਼ ਦੇ ਵਿੱਚ ਆਜ਼ਾਦੀ ਤੋਂ ਬਾਅਦ ਪਹਿਲੀ ਵਾਰ ਮੁੱਖ ਮੰਤਰੀ ਹੈ ਜਿਹੜਾ ਕਿ ਇੱਕ ਬੁਲਟ ਪ੍ਰੂਫ ਸੀਸੇ ਦੇ ਵਿੱਚ ਜਿਹੜਾ ਭਾਸ਼ਣ ਦਿੱਤਾ, ਉਹਨੂੰ ਲੈ ਕੇ ਕਾਫੀ ਟਰੋਲਾਂ ਹੋਈਆਂ ਨੇ। ਉਸ ਤੋਂ ਬਾਅਦ ਜਿਹੜਾ ਐਤਕੀ ਸੀਸਾ ਤਾਂ ਨਹੀਂ ਲਗਾਇਆ ਗਿਆ, ਪਰ ਇਹ ਚਿੰਤਾ ਜ਼ਰੂਰ ਰਹੀ ਹੈ ਜਿੰਨਾ ਚਿਰ ਭਗਵੰਤ ਮਾਨ ਭਾਸ਼ਣ ਦਿੰਦੇ ਰਹੇ, ਜਿੰਨਾ ਚਿਰ ਉਹਨਾਂ ਦਾ ਇਹ ਆਪਾਂ ਕਹਿੰਦੇ ਕਿ ਜਾਨ ਉਹਨਾਂ ਦੀ ਸਾਹ ਨੇ ਜਿਹੜੇ ਕਿ ਸੂਤੇ ਰਹੇ, ਕਿਉਂਕਿ ਡਰ ਤਾਂ ਹਰ ਇੱਕ ਮਨੁੱਖ ਨੂੰ ਹੁੰਦਾ ਗਾ, ਚਾਹੇ ਉਹ ਭਾਵੇਂ ਆਮ ਮਨੁੱਖ ਹੋਵੇ ਉਹਨੂੰ ਧਮਕੀ ਦੇ ਦੇ, ਚਾਹੇ ਕੋਈ CM ਹੋਵੇ, ਚਾਹੇ ਕੋਈ ਪ੍ਰਧਾਨ ਮੰਤਰੀ ਹੋਵੇ, ਚਾਹੇ ਕੋਈ MLA, ਚਾਹੇ ਮੰਤਰੀ ਹੋਵੇ। ਕਿਉਂ ਜਾਨ ਦਾ ਹਰ ਇੱਕ ਨੂੰ ਜਿਹੜਾ ਗਾ, ਜਾਨ ਹਰ ਇੱਕ ਨੂੰ ਪਿਆਰੀ ਹੈ, ਚਾਹੇ ਉਹ ਜਾਨਵਰ ਹੋਣ, ਪੰਛੀ ਹੋਣ, ਪਸ਼ੂ ਹੋਣ। ਉਹ ਵੱਖਰੀ ਗੱਲ ਆ ਕਿ ਲੋਕ ਬੇਦਰਦੇ ਹੋ ਚੁੱਕੇ ਨੇ, ਬੇਕਦਰੇ ਹੋ ਚੁੱਕੇ ਨੇ। ਕੋਈ ਪਸ਼ੂਆਂ ਨੂੰ ਮਾਰੀ ਜਾਂਦਾ ਗਾ, ਪੰਛੀਆਂ ਨੂੰ ਮਾਰੀ ਜਾਂਦਾ ਗਾ, ਕੋਈ ਜਾਨਵਰਾਂ ਨੂੰ ਕਿਸ ਤਰ੍ਹਾਂ ਲਤਾੜੀ ਜਾਂਦਾ ਗਾ ਤੇ ਕੋਈ ਪਸ਼ੂਆਂ ਵਾਂਗ ਜਿਹੜਾ ਬੰਦਿਆਂ ਨੂੰ ਕੁੱਟਿਆ ਜਾ ਰਿਹਾ ਗਾ। ਤੇ ਇਸ ਨੂੰ ਲੈ ਕੇ ਕਿ ਭਗਵੰਤ ਮਾਨ ਅੱਜ ਫੇਰ ਜਿਹੜਾ ਭਾਸ਼ਣ ਦਿੰਦੇ ਆ ਜਿਹੜਾ ਡਰਿਆ ਹੋਇਆ ਸੀ। ਤੇ ਜਿੱਥੇ ਉਹਨਾਂ ਨੇ ਮੋਦੀ ਸਰਕਾਰ ਨੂੰ ਕਿਹਾ ਕਿ ਸਾਡਾ ਜਿਹੜਾ 53,000 ਕਰੋੜ ਰੁਪਈਆ ਜਿਹੜਾ ਮੋਦੀ ਸਰਕਾਰ ਨਹੀਂ ਦੇ ਰਹੀ, ਤੇ ਇਸ ਨੂੰ ਲੈ ਕੇ ਉਹਨਾਂ ਨੇ ਜਿਹੜਾ ਇਸ ਕਰਕੇ ਜਿਹੜਾ ਹਾਈ ਕੋਰਟ ਦਾ ਜਿਹੜਾ ਰੁਖ ਕਰਨਾ ਪਊਗਾ। ਹੁਣ ਤੁਸੀਂ ਇਹ ਗੱਲ ਇੱਕ ਸਾਫ਼ ਜ਼ਾਹਰ ਹੁੰਦੀ ਆ, ਇੱਥੇ ਇੱਕ ਕਿਸਾਨਾਂ ਉੱਤੇ ਗੱਲ ਵੀ ਜਿਹੜੀ ਇਹ ਢੁਕਦੀ ਆ ਕਿ ਜੇਕਰ ਮੋਦੀ ਜਿਹੜਾ ਕਿ ਪੰਜਾਬ ਸਰਕਾਰ ਦੀ ਗੱਲ ਨਹੀਂ ਮੰਨ ਰਿਹਾ, ਪੰਜਾਬ ਸਰਕਾਰ ਨੂੰ ਜਿਹੜਾ ਕਿ ਉਹ ਫੰਡ ਰਿਲੀਜ਼ ਨਹੀਂ ਕਰ ਰਿਹਾ, ਤੇ ਫਿਰ ਤੁਹਾਡੀਆਂ ਜਿਹੜੀਆਂ ਮੰਗਾਂ ਨੇ ਉਹ ਮੋਦੀ ਸਰਕਾਰ ਕਿਵੇਂ ਮੰਗ ਸਕੂਗੀ? ਇਹ ਵੀ ਇੱਕ ਚਿੰਤਾ ਦਾ ਵਿਸ਼ਾ ਗਾ। ਕਿਸਾਨਾਂ ਨੂੰ ਜਿਹੜਾ ਸੋਚਣਾ ਪਊਗਾ ਕਿ ਜਿਸ ਕੋਲੇ ਸਾਰਾ ਕੁਝ ਲੋਕਤੰਤਰ, ਆਪਾਂ ਕਹਿ ਦਈਏ ਕਿ ਜਿਸ ਕੋਲੇ ਸਾਜੋ ਸਮਾਨ ਤੋਂ ਲੈ ਕੇ ਜਿਹੜਾ ਸਾਰਾ ਕਾਇਦਾ ਕਾਨੂੰਨ ਸਾਰਾ ਕੁਛ ਆ, ਪੁਲਿਸ ਆ ਜਿਸ ਕੋਲੇ, ਬੜੇ ਬੜੇ ਅਫਸਰਸ਼ਾਹੀ ਆ, ਬੋਲਬਾਲਾ ਗਾ, ਤੇ ਜਿਹੜਾ ਉਹ ਟਿੱਚ ਸਮਝਦਾ ਮੋਦੀ ਪੰਜਾਬ ਦੇ ਮੁੱਖ ਮੰਤਰੀ ਨੂੰ। ਤੇ ਇਸ ਤਰ੍ਹਾਂ ਹੀ ਜਿਹੜਾ ਕਿਸਾਨਾਂ ਉੱਤੇ ਜਿਹੜਾ ਬਾਰ-ਬਾਰ ਜਿਹੜਾ ਕਿਹਾ ਜਾ ਰਿਹਾ ਕਿ ਕਿਸਾਨਾਂ ਦੀਆਂ ਮੰਗਾਂ ਜਿਹੜੀਆਂ ਮੋਦੀ ਨਹੀਂ ਮੰਨੂਗਾ। ਦੂਸਰੇ ਪਾਸੇ ਜਿਹੜਾ ਪੰਨੂ ਵੱਲੋਂ ਜਿਹੜਾ ਭਗਵੰਤ ਮਾਨ ਨੂੰ ਧਮਕੀ ਦਿੱਤੀ ਸੀ ਕਿ ਭਗਵੰਤ ਮਾਨ ਨੂੰ ਜਿਹੜਾ ਕਿ ਬੰਬ ਦੇ ਨਾਲ ਉਡਾਇਆ ਜਾਵੇਗਾ, ਇਹਦੇ ਉੱਤੇ ਜਿਹੜਾ ਪੁਲਿਸ ਵੱਲੋਂ ਜਿਹੜਾ ਕਾਫੀ ਅਲਰਟ ਹੋਈ ਪੰਜਾਬ ਦੇ ਵਿੱਚ ਪੁਲਿਸ ਆ। ਤੇ ਦੂਸਰੇ ਪਾਸੇ ਜਿਹੜਾ ਜਿਹੜਾ ਮੋਰਚਾ ਲੱਗਿਆ ਹੋਇਆ ਮੋਹਾਲੀ ਬੰਦੀ ਸਿੰਘਾਂ ਦੇ, ਉਹਦੇ ਵਿੱਚ ਵੀ ਲੱਖਾਂ ਸੰਗਤਾਂ ਨੇ ਪਹੁੰਚਣਾ ਸੀ, ਜਿੱਥੇ ਕਿ ਪੁਲਿਸ ਵੱਲੋਂ ਪਹਿਲੇ ਹੀ ਨੌਜਵਾਨਾਂ ਨੂੰ ਅਰੈਸਟ ਕਰ ਲਿਆ ਜਾਂ ਘਰ ਦੇ ਵਿੱਚ ਨਜ਼ਰਬੰਦ ਕਰ ਲਿਆ ਕਿ ਉੱਥੇ ਤੱਕ ਨਾ ਪਹੁੰਚਣ। ਪਰ ਲੋਕ ਪੁਲਿਸ ਵੱਲੋਂ ਜਿਹੜੀਆਂ ਲਗਾਈਆਂ ਹੋਈਆਂ, ਆਪਾਂ ਇਹ ਕਹਿ ਲਈਏ ਕਿ ਨਾਕੇ ਤੋੜ ਕੇ ਲੋਕਾਂ ਵੱਲੋਂ ਉੱਥੇ ਨੌਜਵਾਨੀ ਦਾ ਹੜ੍ਹ ਆ ਚੁੱਕਿਆ ਸੀ। ਲੋਕ ਚਾਹੁੰਦੇ ਨੇ ਕਿ ਸਾਡੇ ਜਿਹੜੇ 30-30, 32-32 ਸਾਲਾਂ ਤੋਂ ਆ ਬੰਦੀ ਸਿੰਘ, ਉਹ ਵੀ ਬਾਹਰ ਆਉਣ। ਜਿਹੜੇ ਭਗਵੰਤ ਮਾਨ ਦੀ ਸਰਕਾਰ ਨੇ ਭਾਈ ਅੰਮ੍ਰਿਤਪਾਲ ਸਿੰਘ ਅਤੇ ਉਹਨਾਂ ਦੇ ਸਾਥੀ ਨੂੰ ਬੰਦੀ ਸਿੰਘ ਬਣਾ ਕੇ ਰੱਖਿਆ ਹੋਇਆ ਗਾ, ਜਿਹੜੇ ਕਿ ਇੱਕ MP ਨੇ, ਜਿਹੜੇ ਕਿ ਚੁਣੇ ਹੋਏ ਨੇ ਸਰਕਾਰ ਵੱਲੋਂ, ਲੋਕਾਂ ਵੱਲੋਂ, ਸੌਰੀ ਮਾਫ ਕਰਨਾ, ਲੋਕਾਂ ਵੱਲੋਂ ਜਿਹੜੇ ਚੁਣੇ ਗਏ ਹੋਏ ਨੇ, ਉਹ MP ਨੂੰ ਜਿਹੜਾ ਬੋਲਣ ਦਾ ਅਧਿਕਾਰ ਆ, ਉਹ MP ਨੂੰ ਜਿਹੜਾ ਬੋਲਣ ਨਹੀਂ ਦਿੱਤਾ ਜਾ ਰਿਹਾ। ਭਗਵੰਤ ਮਾਨ ਉਹਨਾਂ ਤੇ ਜਿਹੜਾ ਵਾਰ-ਵਾਰ NSA ਲਗਾ ਰਿਹਾ, ਹੁਣ UAP ਲਗਾ ਦਿੱਤਾ ਤੇ ਆਉਣ ਵਾਲੇ ਟਾਈਮ ਦੇ ਵਿੱਚ ਦੇਖੋ ਭਗਵੰਤ ਮਾਨ ਉਹ ਕੀ ਐਕਸ਼ਨ ਲੈਂਦੇ ਨੇ। ਪਰ ਦੂਸਰੀ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਵਕੀਲ ਵੱਲੋਂ ਜਿਹੜਾ ਕਿ ਉਸਦੇ ਪਰਿਵਾਰ ਵੱਲੋਂ ਜਿਹੜਾ ਹਾਈ ਕੋਰਟ ਦਾ ਰੁਖ ਕੀਤਾ ਗਿਆ ਹੈਗਾ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਹੜਾ ਕਿ ਹਾਜ਼ਰੀ ਲਾਉਣ ਦਾ ਜਿਹੜਾ ਮੌਕਾ ਦਿੱਤਾ ਜਾਵੇ, ਉਹਨਾਂ ਨੂੰ ਉੱਥੇ ਬੋਲਣ ਦਿੱਤਾ ਜਾਵੇ। ਪਰ ਇਸ ਦੂਸਰੇ ਸੰਬੰਧੀ ਪੰਜਾਬ ਸਰਕਾਰ ਤੇ ਮੋਦੀ ਸਰਕਾਰ ਇਹ ਘਬਰਾਈ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਜੇ ਖਾਲਸਾ ਉੱਥੇ ਆ ਗਏ, ਉਹਨਾਂ ਨੇ ਖਾਲਿਸਤਾਨ ਦਾ ਮੁੱਦਾ ਚੁੱਕ ਦਿੱਤਾ ਤੇ ਉਹਨਾਂ ਨੂੰ ਰੋਕਣਾ ਵੀ ਜਿਹੜਾ ਮੁਸ਼ਕਲ ਹੋ ਜੂਗਾ ਤੇ ਜਿਹੜਾ ਇੱਕ ਇਹ ਕੌਮੀ ਪੱਧਰ ਤੇ ਜਿਹੜਾ ਮਸਲਾ ਉੱਠ ਖੜੂਗਾ ਖਾਲਿਸਤਾਨ ਦਾ, ਇਹ ਵੀ ਵੱਡਾ ਜਿਹੜਾ ਡਰ ਆ, ਕਹਿੰਦੇ ਇਹ ਅਮਿਤ ਸ਼ਾਹ ਤੇ ਮੋਦੀ ਨੂੰ ਜਿਹੜਾ ਸਤਾ ਰਿਹਾ ਗਾ। ਹੁਣ ਇਹ ਅਹਿਮ ਕਈ ਖਬਰਾਂ ਨੇ ਜਿਹੜੀਆਂ ਕਿ ਨਿਕਲ ਕੇ ਸਾਹਮਣੇ ਆ ਰਹੀਆਂ ਨੇ। ਕੋਈ ਭਾਈ ਅੰਮ੍ਰਿਤਪਾਲ ਸਿੰਘ ਤੋਂ ਡਰੀ ਜਾ ਰਿਹਾ, ਕੋਈ ਪੰਨੂ ਤੋਂ ਡਰੀ ਜਾ ਰਿਹਾ, ਕੋਈ ਕਿਸੇ ਤੋਂ ਡਰੀ ਜਾ ਰਿਹਾ ਹੈਗਾ, ਕੋਈ ਭਾਸ਼ਣ ਦੇਣ ਤੋਂ ਡਰੀ ਜਾ ਰਿਹਾ ਹੈਗਾ, ਕੋਈ ਧਮਕੀਆਂ ਤੋਂ ਜਿਹੜਾ ਅਮਰੀਕਾ 'ਚ ਬੈਠਾ ਧਮਕੀ ਦੇ ਰਿਹਾ ਹੈਗਾ। ਉਹ ਜਿੱਥੋਂ ਕਿ ਮੁੱਖ ਮੰਤਰੀ ਜਿਹੜਾ ਐਡਾ ਸਟਰੋਂਗ ਹੋਣਾ ਚਾਹੀਦਾ ਹੈਗਾ, ਕਿਉਂਕਿ ਕਿਸੇ ਨੇ ਬੈਠੇ ਧਮਕੀ ਦੇਤੀ, ਕਿਸੇ ਨੇ ਪੋਸਟ ਪਾਤੀ, ਇਹ ਹਰ ਇੱਕ ਦਾ ਜਿਹੜਾ ਲੋਕ ਨੇ ਜਿਹੜੇ ਬੜੇ ਚਲਾਕ ਤੇ ਚੁਸਤ ਨੇ, ਜਾਂ ਲੋਕ ਇਹ ਕਹਿੰਦੇ ਨੇ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਨੇ ਕਿ ਜੇਕਰ ਇੱਕ ਧਮਕੀ ਦੇ ਨਾਲ ਭਗਵੰਤ ਮਾਨ ਨੇ ਹੁਣ ਤਿੰਨ ਥਾਵਾਂ ਬਦਲ ਲਈਆਂ। ਹੁਣ ਪੰਜਾਬ ਦਾ ਮੁੱਖ ਮੰਤਰੀ ਇੱਕ ਬੰਦੇ ਤੋਂ ਜਿਹੜਾ ਅਮਰੀਕਾ ਬੈਠਾ, ਜੇ ਕੋਈ ਮਾੜੀ ਵੀਡੀਓ ਰਿਲੀਜ਼ ਕਰ ਦਿੰਦਾ ਜਾਂ ਕੋਈ ਖਾਲਿਸਤਾਨ ਦਾ ਉਹ ਕਰ ਦਿੰਦਾ, ਉਹ ਤੋਂ ਡਰ ਰਿਹਾ ਹੈਗਾ। ਤੇ ਇਹ ਤੁਸੀਂ ਦੇਖੋ ਕਿ ਭਾਈ ਅੰਮ੍ਰਿਤਪਾਲ ਸਿੰਘ ਦਾ ਜਿਹੜਾ ਡਰ ਆ, ਇਹ ਵੀ ਇਸ ਦਾ ਜਿਹੜਾ ਇੱਕ ਆਪਾਂ ਇਹ ਕਹਿ ਲਈਏ ਕਿ ਪਹਿਲੂ ਆ, ਜਾਂ ਆਪਾਂ ਇਹ ਕਹਿ ਲਈਏ ਕਿ ਆਪਾਂ ਉਹਦੇ ਨਾਲ ਕੰਪੇਅਰ ਤਾਂ ਨਹੀਂ ਕਰ ਰਹੇ ਪੰਨੂ ਦੇ ਨਾਲ, ਉਹਦੀ ਅਲੱਗ ਸੋਚ ਆ, ਸਿਮਰਨਜੀਤ ਸਿੰਘ ਮਾਨ ਦੀ ਜਿਹੜੀ ਅਲੱਗ ਸੋਚ ਆ, ਉਹ ਵੀ ਪੰਨੂ ਦੇ ਨਾਲ ਸੋਚ ਨਹੀਂ ਮਿਲਾਉਂਦਾ। ਪਰ ਜ਼ਿਆਦਾਤਰ ਜਿਹੜਾ ਉਹ ਪੰਜਾਬ ਦੇ ਉੱਪਰ ਜਿਹੜੀ ਪੰਨੂ ਅੱਖ ਕਿਉਂ ਰੱਖ ਰਿਹਾ, ਪੰਜਾਬ ਦੇ ਲੋਕਾਂ ਨੂੰ ਕਿਉਂ ਬਾਰ-ਬਾਰ ਇਹ ਗੱਲਾਂ ਜਿਹੜੀਆਂ ਕਹਿ ਰਿਹਾ ਹੈਗਾ, ਇਹ ਵੀ ਵੱਡਾ ਪ੍ਰਸ਼ਨ ਚਿੰਨ੍ਹ ਆ। ਹੁਣ IG ਨੇ ਜਿਹੜਾ ਇੱਕ ਬਿਆਨ ਦਿੱਤਾ ਹੈਗਾ ਕੱਲ੍ਹ ਕਿ ਪੰਨੂ ਨੂੰ ਜਿਹੜਾ ਬੈਠਾ ਚੂਹਿਆਂ ਵਾਂਗ ਉੱਥੇ ਲੁਕਿਆ ਬੈਠਾ, ਕਹਿੰਦੇ ਉਸ ਨੂੰ ਅਸੀਂ ਫੜ ਕੇ ਜਿਹੜਾ ਇੱਕ ਤੁਹਾਡੇ ਸਾਹਮਣੇ ਕਹਿੰਦੇ ਅਸੀਂ ਕੈਂਟਰ 'ਚ ਬਿਠਾ ਕੇ ਲਿਆਵਾਂਗੇ ਤੇ ਕਹਿੰਦੇ ਪਟਿਆਲਾ ਹੀ ਜੇਲ੍ਹ ਦੇ ਵਿੱਚ ਪੰਨੂ ਨੂੰ ਬੰਦ ਕਰਾਂਗੇ। ਕਹਿੰਦੇ ਉਹਦੀ ਗ੍ਰਿਫਤਾਰੀ ਅਸੀਂ ਕਰਕੇ ਜਿਹੜਾ ਪੰਜਾਬ ਪੁਲਿਸ ਆ ਜਿਹੜੀ ਉਹਨੂੰ ਪੰਜਾਬ ਲੈ ਕੇ ਆਊਗੀ। ਇਸ ਤੋਂ ਪਹਿਲਾਂ ਵੀ ਜਿਹੜੀਆਂ ਪੁਲਿਸ ਵੱਲੋਂ ਕਈ ਵਾਰ ਜਿਹੜੀਆਂ ਅਜਿਹੀਆਂ ਗੱਲਾਂ ਕੀਤੀਆਂ ਗਈਆਂ, ਇਸ ਤੋਂ ਪਹਿਲਾਂ ਜਿਹੜੀ ਸਰਕਾਰ ਰਹੀ ਆ, ਉਹ ਵੀ ਜਿਹੜੀ ਕੈਪਟਨ ਦੀ ਸਰਕਾਰ ਰਹੀ ਆ, ਉਹਨੇ ਵੀ ਕਿਹਾ ਸੀ ਕਿ ਪੰਨੂ ਜਲਦੀ ਜਿਹੜਾ ਭਾਰਤ ਦੇ ਵਿੱਚ ਹੋਊ, ਜਲਦੀ ਪੰਜਾਬ ਦੇ ਵਿੱਚ ਹੋਊ, ਸਲਾਖਾਂ ਦੇ ਪਿੱਛੇ ਹੋਊਗਾ, ਤੇ ਇਸ ਦੀਆਂ ਗੱਲਾਂ ਜਿਹੜੀਆਂ ਕੀਤੀਆਂ ਜਾ ਰਹੀਆਂ ਨੇ। ਤੇ ਇਹ ਜਿਹੜਾ ਇਸ਼ਾਰਾ ਮਾਤਰ ਆ ਜਾਂ ਲੋਕਾਂ ਨੂੰ ਕਿਉਂ ਭਰਮਾਇਆ ਜਾ ਰਿਹਾ ਗਾ? ਕੀ ਤੁਹਾਨੂੰ ਲੱਗਦਾ ਗਾ ਕਿ ਜਿਹੜਾ ਇੱਕ ਤਾਂ ਟਰੰਪ ਆ, ਜਿਹੜਾ ਦੇਸ਼ ਦਾ ਜਿਹੜਾ ਆਪਾਂ ਕਹਿ ਦਈਏ ਆਪਾਂ ਅਮਰੀਕਾ ਦਾ ਰਾਸ਼ਟਰਪਤੀ ਆ, ਉਹ ਖੁਦ ਜਿਹੜਾ ਪੰਨੂ ਨੂੰ ਉੱਥੇ ਬੁਲਾ ਰਿਹਾ ਗਾ, ਉੱਥੇ ਉਹਨੂੰ ਸੱਦਾ ਦੇ ਰਿਹਾ ਗਾ ਬੋਲਣ ਦਾ ਜਾਂ ਆਪਣੇ ਸਹੁੰ ਚੁੱਕ ਸਮਾਗਮ ਦੇ ਵਿੱਚ, ਕਿ ਪੰਜਾਬ ਇੱਕ ਛੋਟਾ ਜਿਹਾ ਪੰਜਾਬ ਆ, ਕੀ ਪੰਜਾਬ ਦੀ ਪੁਲਿਸ ਜਾਂ ਪੰਜਾਬ ਦੀ ਸਰਕਾਰ ਦੀ ਤਾਂ ਮੋਦੀ ਤਾਂ ਮੰਨਦਾ ਨਹੀਂ ਕਿ ਇਹਨਾਂ ਦੇ ਵਿੱਚ ਜਿਹੜੀ ਪੁਲਿਸ ਆ ਕਿ ਉਹ ਪੰਨੂ ਨੂੰ ਉੱਥੋਂ ਅਮਰੀਕਾ ਦੇ ਵਿੱਚ ਕਿਵੇਂ ਲਿਆਊਗੀ? ਭਾਰਤ ਸਰਕਾਰ ਨਹੀਂ ਅਜੇ ਤੱਕ ਲਿਆ ਸਕੀ, ਕੇਂਦਰ ਸਰਕਾਰ ਬੜੇ ਬੜੇ ਜਿਹੜੇ ਗੈਂਗਸਟਰ ਬੈਠੇ ਨੇ ਸਿੱਧੂ ਮੂਸੇਵਾਲੇ ਦੇ ਸੰਬੰਧ ਦੇ ਵਿੱਚ, ਜਿਹੜੇ ਗੋਲਡੀ ਬਰਾੜ ਆ ਜਾਂ ਕੋਈ ਹੋਰ ਆ, ਡੱਲਾ ਜਾਂ ਹੋਰ ਆ, ਕਿੰਨੇ ਗੈਂਗਸਟਰ ਬੈਠੇ ਨੇ ਜਿਹੜਾ ਕਿ ਸੌਖੇ ਤਰੀਕੇ ਦੇ ਵਿੱਚ ਉਹਨਾਂ ਨੂੰ ਤਾਂ ਲਿਆ ਨਹੀਂ ਸਕੇ। ਜਿਹੜਾ ਇੱਕ ਵਕੀਲ ਆ, ਜਿਹੜਾ ਕਿ ਵਕੀਲ ਜਿਹੜਾ ਟਰੰਪ ਦੇ ਜਿਹੜਾ ਸਹੁੰ ਚੁੱਕ ਸਮਾਗਮ ਦੇ ਵਿੱਚ ਜਾਂਦਾ ਗਾ, ਉਹਨੂੰ ਭਾਰਤ ਲਿਆਉਣਾ ਬੜਾ ਮੁਸ਼ਕਲ ਆ ਤੇ ਬੜਾ ਇੱਕ ਇਹ ਹਾਸੋਹੀਣਾ ਇੱਕ ਬਿਆਨ ਆ। ਬੇਸ਼ੱਕ ਪੁਲਿਸ ਵੱਲੋਂ ਇਹੋ ਜਿਹੇ ਬਿਆਨ ਕਈ ਵਾਰੇ ਦਿੱਤੇ ਜਾਂਦੇ ਨੇ। ਤੁਸੀਂ ਇਸ ਦੇ ਆਪਣੇ ਰਾਏ ਜ਼ਰੂਰ ਦੇਣੀ ਆ ਕਿ ਭਗਵੰਤ ਮਾਨ ਨੂੰ ਕਿਉਂ ਡਰ ਲੱਗ ਰਿਹਾ, ਕਿਉਂ ਸਤਾ ਰਿਹਾ ਗਾ। ਜਦੋਂ ਭਗਵੰਤ ਮਾਨ ਪਹਿਲਾਂ ਕਮੇਡੀ ਕਰਦਾ ਸੀ ਉਦੋਂ ਕੋਈ ਡਰ ਨਹੀਂ ਸੀ, ਜਦੋਂ MP ਸੀ ਉਦੋਂ ਕੋਈ ਡਰ ਨਹੀਂ ਸੀ, MLA ਸੀ ਉਦੋਂ ਕੋਈ ਡਰ ਨਹੀਂ ਸੀ। ਜਦੋਂ ਆਖਰ ਪੰਜਾਬ ਦੀ ਜਿਹੜਾ ਕਿ ਮੁੱਖ ਮੰਤਰੀ ਦੀ ਕੁਰਸੀ ਉੱਤੇ ਜਿਹੜਾ ਬਹਿ ਜਾਂਦਾ, ਉਸ ਨੂੰ ਡਰ ਕਿਉਂ ਸਤਾਉਣ ਲੱਗ ਪੈਂਦਾ, ਉਹਨੂੰ ਡਰ ਕਿਉਂ ਪੈਦਾ ਹੋਣ ਲੱਗ ਪੈਂਦਾ ਗਾ? ਆਖਰ ਜਿਹੜੇ ਆਪਾਂ ਦੇਖਦੇ ਹਾਂ ਇਹਦੇ ਵਿੱਚ, ਮੈਂ ਬੇਸ਼ੱਕ ਆਪਾਂ ਦੇਖਦੇ ਹਾਂ ਕਿ ਅਕਾਲੀਆਂ ਦੇ ਆਪਾਂ ਖਿਲਾਫ ਬੋਲਦੇ ਹਾਂ ਕਿਉਂਕਿ ਉਹਨਾਂ ਨੇ ਇੱਕ ਕੰਮ ਹੀ ਜਿਹੜੇ ਬਹੁਤ ਮਾੜੇ ਕੀਤੇ ਨੇ, ਪਰ ਇਹ ਇੱਕ ਗੱਲ ਰਹੀ ਆ ਅੱਜ ਤੱਕ ਪੰਜਾਬ ਦਾ ਮੁੱਖ ਮੰਤਰੀ ਰਿਹਾ ਪ੍ਰਕਾਸ਼ ਸਿੰਘ ਬਾਦਲ, ਕਦੇ ਉਹਨੂੰ ਇਸ ਤਰ੍ਹਾਂ ਦੀ ਜਿਸ ਤਰ੍ਹਾਂ ਅੱਜ ਭਗਵੰਤ ਮਾਨ ਜਾਂ ਕਿਸੇ ਹੋਰ ਨਾਲ ਹੋ ਰਿਹਾ ਗਾ, ਉਹਨੇ ਇੱਕ ਰੱਸੀ ਬੰਨ੍ਹੀ ਹੁੰਦੀ ਆ, ਮੂਹਰੇ ਬੈਠ ਕੇ ਲੋਕ ਆਮ ਦੇਖੇ ਗਏ ਨੇ, ਕਦੇ ਉਹਨਾਂ ਨੇ ਅਜਿਹਾ ਉਹਨਾਂ ਉੱਤੇ ਉਹਨਾਂ ਨੇ ਕਦੇ ਵੀ ਇਹ ਗੱਲ ਡਰ ਦੀ ਨਹੀਂ ਕਬੂਲੀ। ਜਾਂ ਆਪਾਂ ਕਹਿ ਦਈਏ ਕਿ ਹੁਣ ਬੇਸ਼ੱਕ ਆ ਪਿਛਲੇ ਜਿਹੜੀਆਂ ਆਪਾਂ ਕਹਿ ਦਈਏ ਕਿ ਲੰਘੀਆਂ ਚੋਣਾਂ ਤੋਂ ਬਾਅਦ ਜਿਹੜਾ ਜਦੋਂ ਨਰਾਇਣ ਸਿੰਘ ਚੌੜੇ ਵੱਲੋਂ ਜਿਹੜਾ ਕਿ ਸੁਖਬੀਰ ਬਾਦਲ ਤੇ ਹਮਲੇ ਦੀ ਕੋਸ਼ਿਸ਼ ਕੀਤੀ ਸੀ ਜਾਂ ਕਰ ਰਿਹਾ ਸੀ ਜਾਂ ਕੀ ਆ ਉਹ ਮਨਸਾ ਸੀ ਉਹਨਾਂ ਦੀ, ਉਹ ਆਪਣੀ ਉਹਦੀ ਨਿੱਜੀ ਰਾਏ ਆ ਤੇ ਕੀ ਸੀ ਉਹਦਾ ਹਾਲੇ ਫਿਲਹਾਲ ਪੂਰਾ ਪਤਾ ਨਹੀਂ ਲੱਗ ਸਕਿਆ। ਪਰ ਇੱਕ ਉਸ ਤੋਂ ਬਾਅਦ ਜਿਹੜਾ ਕਿ ਸੁਖਬੀਰ ਬਾਦਲ ਡਰਿਆ ਗਾ। ਪਹਿਲਾਂ ਕਿ ਸੁਖਬੀਰ ਬਾਦਲ ਵੀ ਆਮ ਲੋਕਾਂ ਦੇ ਵਿੱਚ ਹੀ ਵਿਚਰਦਾ ਸੀ ਤੇ ਪਰ ਹੁਣ ਸੁਖਬੀਰ ਬਾਦਲ ਨੂੰ ਜਿਹੜੀ ਜ਼ੈਡ ਸੁਰੱਖਿਆ ਮਿਲੀ ਹੋਈ ਆ। ਕਈ ਅਹਿਮ ਮੁੱਦੇ ਨੇ ਤੇ ਹੋਰ ਵੀ ਤੁਹਾਡੇ ਨਾਲ ਜਲਦੀ ਜਿਹੜੀ ਵਿਚਾਰਾ ਕਰਾਂਗੇ। ਤੁਸੀਂ ਇਸ ਵੀਡੀਓ ਦੇ ਨਾਲ ਬਣੇ ਰਹੋ। ਇਸ PUNJABI VIRSA TV ਨੂੰ ਜਿਹੜਾ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤੇ ਨਾਲ ਹੀ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਆਪਣੇ ਕਮੈਂਟ ਬਾਕਸ ਦੇ ਵਿੱਚ ਜਿਹੜਾ ਰਾਏ ਆ ਉਹ ਜ਼ਰੂਰ ਦੱਸਣਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।